ਸਾਰਿਆਂ ਨੂੰ ਜੀ ਪਿਆਰ ਭਰੀ ਸਤਿ ਸ੍ਰੀ ਅਕਾਲ। ਅੱਜ ਆਪਾਂ ਹਾਜ਼ਰ ਹੋਏ ਨਵੀਂ ਵੀਡੀਓ ਲੈ ਕੇ। ਵੀਡੀਓ ਐਂਡ ਤੱਕ ਦੇਖਿਆ ਕਰੋ, ਲਾਈਕ ਕਰਿਆ ਕਰੋ, ਸ਼ੇਅਰ ਕਰਿਆ ਕਰੋ, ਕਮੈਂਟ ਕਰਿਆ ਕਰੋ, ਚੈਨਲ ਨੂੰ ਸਬਸਕ੍ਰਾਈਬ ਕਰਿਓ। ਲਓ ਜੀ, ਅੱਜ ਆਪਾਂ ਦੱਸਦੇ ਹਾਂ ਬੂੰਦੀ ਖੀਰ ਦੀ ਰੈਸਪੀ। 1 ਲੀਟਰ ਆਪਾਂ ਨੇ ਲਿਆ ਦੁੱਧ, ਨਾਰੀਅਲ ਦਾ ਬਰਾਦਾ ਤੇ ਕਾਜੂ ਬਦਾਮ ਇਹ ਪੀਸ ਲਏ। ਲਓ ਜੀ, ਗੈਸ ਕਰਦੇ ਹਾਂ ਔਨ, ਫਰਾਈ ਪੈਨ ਰੱਖ ਲਿਆ। ਹੁਣ ਆਪਾਂ ਪਹਿਲਾਂ ਇਹਦੇ ਵਿੱਚ 1 ਚਮਚਾ ਸੂਜੀ ਦਾ ਪਾਵਾਂਗੇ। ਗੈਸ ਘੱਟ ਕਰਕੇ ਇਹਨੂੰ ਥੋੜ੍ਹਾ ਜਿਹਾ ਭੁੰਨਣਾ, ਕਲਰ ਨਹੀਂ ਇਹਦਾ ਚੇਂਜ ਕਰਨਾ ਹੈਗਾ, ਥੋੜ੍ਹਾ ਥੋੜ੍ਹਾ ਭੁੰਨਾਂਗੇ ਇਹਨੂੰ, ਕੱਚਾਪਣ ਇਹਦਾ ਦੂਰ ਕਰਨਾ। ਲਓ ਜੀ, ਸੂਜੀ ਭੁੱਜ ਗਈ। ਹੁਣ ਆਪਾਂ ਪਾਵਾਂਗੇ ਇਹਦੇ ਵਿੱਚ ਜਿਹੜੇ ਕਾਜੂ ਬਦਾਮ ਤੇ ਨਾਰੀਅਲ ਦਾ ਬਰਾਦਾ ਪੀਸਿਆ, ਉਹ ਵੀ ਹਲਕਾ ਜਿਹਾ ਇਹਦੇ ਵਿੱਚ ਗਰਮ ਕਰ ਲੈਣਾ। ਭੁੰਨਣਾ ਨਹੀਂ, ਇਹ ਹਲਕਾ ਹੀ ਗਰਮ ਕਰਨਾ। ਹੁਣ ਇਹਦੇ ਵਿੱਚ ਪਾਵਾਂਗੇ ਆਪਾਂ ਥੋੜ੍ਹਾ ਥੋੜ੍ਹਾ ਕਰਕੇ ਦੁੱਧ, ਵੀ ਗੱਠਾਂ ਨਾ ਪੈਣ। ਲਓ ਜੀ, ਦੇਖ ਲਓ ਚੰਗੀ ਤਰ੍ਹਾਂ ਘੁਲ ਗਿਆ, ਕੋਈ ਗੱਠ ਨਹੀਂ ਬਣੀ ਇਹਦੇ। ਹੁਣ ਆਪਾਂ ਨੇ ਥੋੜ੍ਹਾ ਥੋੜ੍ਹਾ ਕਰਕੇ ਦੁੱਧ ਪਾਈ ਜਾਣਾ ਇਹਦੇ 'ਚ। ਲਓ ਜੀ, ਉਬਾਲੀ ਆ ਗਈ ਦੁੱਧ ਨੂੰ। ਹੁਣ ਆਪਾਂ ਥੋੜ੍ਹਾ ਜਿਹਾ ਦੁੱਧ ਹੋਰ ਪਾ ਲਾਂਗੇ ਇਹਦੇ 'ਚ, 0.75 ਕਿਲੋ ਦੁੱਧ ਪੈ ਜਾਣਾ। ਬਾਕੀ ਇਹਨੂੰ ਹੁਣ ਚੰਗੀ ਤਰ੍ਹਾਂ ਉਬਾਲੀ ਦੇ ਕੇ ਗਾੜਾ ਕਰਾਂਗੇ। ਇਹਦੇ ਵਿੱਚ ਘਿਓ ਨਹੀਂ ਪੈਣਾ, ਇਹ ਗਰਮੀਆਂ ਵਿੱਚ ਠੰਡੀ ਖਾਣ ਵਾਲੀ ਬੂੰਦੀ ਖੀਰ ਹੈ। ਨਾ ਬਹੁਤਾ ਸਮਾਨ ਪੈਂਦਾ ਇਹਦੇ ਵਿੱਚ, ਘਰ ਵਿੱਚ ਵੀ ਬਣ ਕੇ ਤਿਆਰ ਹੋ ਜਾਂਦੀ ਹੈ। ਛੇਤੀ ਛੇਤੀ ਜੇ ਕੋਈ ਰਿਸ਼ਤੇਦਾਰ ਆ ਜਾਵੇ, ਛੇਤੀ ਤੋਂ ਛੇਤੀ ਬਣ ਜਾਂਦੀ ਹੈ। ਲਓ ਜੀ, ਚੰਗੀ ਤਰ੍ਹਾਂ ਰਿੱਝ ਗਈ ਇਹ, ਦੇਖ ਲਓ। ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਸਵਾਦ ਅਨੁਸਾਰ ਚੀਨੀ। ਹੁਣ ਚੀਨੀ ਪਾ ਕੇ ਗੈਸ ਆਪਾਂ ਨੇ ਘੱਟ ਕਰ ਦੇਣਾ। ਇਹਨੂੰ 2-3 ਮਿੰਟ ਪਕਾਉਂਗੇ, ਥੋੜ੍ਹੀ ਥੋੜ੍ਹੀ ਗਾੜੀ ਹੋ ਜੂਗੀ ਜਦੋਂ। ਲਓ ਜੀ, 2-3 ਮਿੰਟ ਹੋਰ ਪਕਾ ਲਿਆ ਚੀਨੀ ਪਾ ਕੇ, ਦੇਖ ਲਓ ਗਾੜਾ ਹੋ ਗਿਆ ਇਹ ਇਸ ਤਰ੍ਹਾਂ ਦਾ। ਬਾਕੀ ਤੁਸੀਂ ਆਪਣੀ ਮਰਜ਼ੀ ਨਾਲ ਜਿੰਨੀ ਕੁ ਬਣਾਉਣੀ ਆ ਉਨਾ ਕੁ ਸਮਾਨ ਪਾ ਲਓ, ਉਨਾ ਕੁ ਦੁੱਧ ਪਾ ਲਓ, ਉਨਾ ਕੁ ਡਰਾਈ ਫਰੂਟ ਭਾਵੇਂ ਥੋੜ੍ਹਾ ਪਾ ਲਓ, ਕੋਈ ਚੀਜ਼ ਸਕਿੱਪ ਵੀ ਕਰ ਲਓ ਭਾਵੇਂ ਇਹਦੇ ਵਿੱਚੋਂ। ਜੇ ਤੁਸੀਂ ਨਹੀਂ ਡਰਾਈ ਫਰੂਟ ਪਾਉਣੇ ਤਾਂ ਇਕੱਲੀ ਸੂਜੀ ਪਾ ਕੇ ਹੀ ਬਣਾ ਸਕਦੇ ਆ। ਲਓ ਜੀ, ਗੈਸ ਕਰ ਦੇਣਾ ਹੁਣ ਆਪਾਂ ਨੇ ਬੰਦ। ਇਹਨੂੰ ਕਰਾਂਗੇ ਥੋੜ੍ਹੀ ਦੇਰ ਠੰਡੀ।
ਲਓ ਜੀ, ਦੇਖ ਲਓ, ਠੰਡੀ ਹੋ ਗਈ ਕੋਸੀ ਜੀ, ਇੰਨੀ ਗਾੜ੍ਹੀ ਚਾਹੀਦੀ ਆ। ਜਦੋਂ ਤੁਸੀਂ ਖਾਣ ਨੂੰ ਦਓਗੇ, ਅਗਲੇ ਨੂੰ ਇਸ ਤਰ੍ਹਾਂ ਭੁਲੇਖਾ ਪਊਗਾ ਵੀ ਸਾਨੂੰ ਦਹੀਂ ਵਿੱਚ ਬੂੰਦੀ ਪਾ ਕੇ ਦਿੱਤੀ ਆ, ਪਰ ਖਾਧੇ 'ਤੇ ਪਤਾ ਲੱਗੂਗਾ। ਇਹ ਆਪਣੀ ਬੂੰਦੀ ਘਰ ਬਣਾਈ ਹੋਈ, ਬਿਨਾਂ ਮਸਾਲੇ ਤੋਂ, ਨੂਣ ਤੋਂ, ਫਿੱਕੀ ਬੂੰਦੀ ਸਪੈਸ਼ਲ ਖੀਰ ਵਾਸਤੇ। ਹੁਣ ਆਪਾਂ ਇਹਦੇ ਵਿੱਚ ਇਹ ਪਾਵਾਂਗੇ, ਉਹ ਤੁਸੀਂ ਆਪਣੇ ਹਿਸਾਬ ਨਾਲ ਪਾ ਲਿਓ। ਜੇ ਤੁਸੀਂ ਵੱਧ ਪਾਉਣੀ ਵੱਧ ਪਾ ਲਿਓ, ਗਾੜ੍ਹੀ ਕਰਨੀ ਆ ਤਾਂ ਜ਼ਿਆਦਾ ਪਾ ਲਿਓ, ਘੱਟ ਕਰਨੀ ਆ ਤਾਂ ਘੱਟ ਪਾ ਲਿਓ। ਲਓ ਜੀ, ਹੁਣ ਆਪਾਂ ਪਾਵਾਂਗੇ ਡਿਸ਼ ਟਰੇ ਵਿੱਚ। ਉੱਪਰ ਪਾਵਾਂਗੇ ਕੱਟੀ ਹੋਈ ਬੂੰਦੀ, ਬੂੰਦੀ ਪਰ ਡਰਾਈ ਫਰੂਟ, ਕਾਜੂ, ਬਦਾਮ, ਪਿਸਤਾ, ਦਾਖਾਂ। ਲਓ ਜੀ, ਬੂੰਦੀ ਖੀਰ ਗਰਮੀਆਂ ਵਾਸਤੇ ਖਾਣ ਲਈ ਬਣ ਕੇ ਹੋ ਗਈ ਤਿਆਰ। ਵੀਡੀਓ ਕਿਸ ਤਰ੍ਹਾਂ ਦੀ ਲੱਗੀ, ਲਾਈਕ ਕਰਿਓ, ਸ਼ੇਅਰ ਕਰਿਓ, ਕਮੈਂਟ ਕਰਿਓ, ਚੈਨਲ ਨੂੰ ਸਬਸਕ੍ਰਾਈਬ ਕਰਿਓ। ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ। ਮਿਲਾਂਗੇ ਅਗਲੀ ਵੀਡੀਓ ਵਿੱਚ।